ਯਾਹੂ
ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ।
ਯਾਹੂ
ਯਾਹੂ ਜੁਗਤ ਬਿਹਾਨੇ ਕੀ ਜਾਣ।
ਝੂਠ ਬਕਾਰ ਮਹਾਲੋਭ ਤਰੋ।
ਮਹਾ
ਲੋਭ ਪਹਿਲਾਂ ਆ ਗਿਆ, ਇੱਕ ਮਹਾਲੋਭ ਆਇਆ ਹੁਣ।
ਲੋਭ ਪਹਿਲਾਂ ਕੱਲਾ ਹੈ।
ਆਹੋ, ਮਹਾਲੋਭ ਕੀ ਹੁੰਦਾ? ਲੋਭ ਤਾਂ ਹੈ ਮਹਾਲੋਭ ਆ, Guru ਦੇ ਘਰੇ ਡਾਕਾ ਮਾਰ ਲੈਣਾ, ਇਹ ਮਹਾਲੋਭ ਹੈ। ਕਿੱਡਾ ਹੀ ਲੋਭੀ ਹੋਵੇ, Guru ਦੀ ਗੋਲਕ ਤੇ ਨਹੀਂ ਹੱਥ ਪਾਊਗਾ,
ਡਰੂ ਅੰਦਰੋਂ।
ਉਹ ਤਾਂ ਡਰੂਗਾ। ਲੋਭੀ ਕਿੱਡਾ ਹੀ ਹੋਵੇ, ਜਿਹੜਾ Guru ਦੀ ਗੋਲਕ ਤੇ ਹੱਥ ਸਾਫ਼ ਕਰ ਦੇਵੇ, ਮਹਾਲੋਭ ਹੈ। ਫਿਰ ਤੂੰ ਦੱਸ ਦੇ ਹੁਣ, ਦੱਸਦਾ ਭਾਜੀ ਗੁਪਤਾ ਜੀ ਪੁੱਛੋ ਇਹਨੂੰ, ਤੂੰ ਦੱਸ, ਸਾਨੂੰ ਤਾਂ ਐਂ ਲੱਗਦਾ, ਜਿਹਨੂੰ ਨਹੀਂ ਲੱਗਦਾ ਉਹ ਦੱਸ ਦੇਵੇ। ਮਹਾਲੋਭ ਜ਼ਿਆਦਾ ਜਾਂ ਵਿਸ਼ਵਾਸਘਾਤ ਕਰੇ, ਲੋਭ ਖਾਤਰ ਵਿਸ਼ਵਾਸਘਾਤ ਮਹਾਲੋਭ ਹੈ। ਇਹ ਕਰਿਆ ਕਿਵੇਂ? ਲੋਭ ਖਾਤਰ ਕਰਿਆ।
ਹੂੰ।
ਜੇ ਗਲਤ ਪ੍ਰਚਾਰ ਨਾ ਕਰਨ ਤਾਂ ਗੋਲਕ ਨਹੀਂ ਆਉਂਦੀ। ਗੋਲਕ ਖਾਤਰ ਧਰੋਹ ਕੀਤਾ, ਪਿੱਛੇ ਮਹਾਲੋਭ ਹੈ।
ਧਰੋ ਕੀਤਾ।
ਮਹਾਲੋਭ ਦੇ ਬਿਨਾਂ ਧਰੋਹ ਨਹੀਂ ਕਰਦਾ,
ਮੰਨ ਲਓ ਵੀ ਤਾਂ ਕੁੱਤਾ ਕੁੰਡਾ ਵੀ ਨਾਲ ਲੈ ਜਾਂਦਾ।
ਸਮਝਦਾ?
ਮਹਾਧਰੋਹ ਤੋਂ ਬਚਿਆ ਰਹਿੰਦਾ ਜੇ ਮਹਾਲੋਭ ਨਾ ਹੋਵੇ ਤਾਂ।
ਮਹਾਲੋਭ ਤੋਂ ਮਹਾਧਰੋਹ ਤੋਂ ਬਚਿਆ ਰਹਿੰਦਾ, ਨਾ ਕੱਲੇ ਧਰੋਹ ਤੋਂ, ਧਰੋਹ ਨਾਲ ਮਹਾ ਨਹੀਂ ਲੱਗਦਾ ਹੈ।
ਕੱਲੇ ਧਰੋ ਤੋਂ ਧਰੋ, ਹਾਂ, ਉਹਦੇ ਨਾਲ ਨਹੀਂ ਮਹਾ।
ਦੂਆ ਲੋਭ ਧਰੋਹ ਨਹੀਂ ਕਰਨ ਦਿੰਦਾ ਸਾਨੂੰ। ਲੋਭੀ ਕਿੰਨਾ ਹੀ ਹੋਵੇ, ਸੱਜਣ ਮਿੱਤਰ ਦਾ ਬਾਜ਼ਾਰ ਦਾ ਪੈਸਾ ਮਾਰਦਾ ਨਹੀਂ। ਲੋਭੀ ਦਾ ਥੋੜੀ ਲੈ ਕੇ ਦੇਣਾ ਹੀ ਨਹੀਂ, ਲੈ ਕੇ ਦੇਣਾ ਨਹੀਂ ਧਰੋਹ ਹੈ। ਅਮਾਨਤ ਚ ਖਿਆਨਤ ਕਰਨੀ ਧਰੋਹ ਹੈ।
ਹੂੰ ਹੂੰ।
ਲੋਭ ਤਾਂ ਆਪਣਾ ਆਪਣਾ ਹੈ, ਉਹ ਗੱਲ ਅਲੱਗ ਹੈ ਲੋਭ ਦੀ।
ਜਿਹੜਾ ਦੇਸ਼ ਧਰੋਹ ਵੀ ਕਹਿੰਦੇ, ਭਾਵੇਂ ਕਰਪਸ਼ਨ ਜਿੰਨੀ ਮਰਜ਼ੀ ਹੈ, ਪਰ ਦੇਸ਼ ਨਾਲ ਜਿੱਥੇ ਧਰੋਹ ਆ, ਉਹ ਹਰ ਇੱਕ ਬੰਦਾ ਨਹੀਂ ਮੰਨੂਗਾ।
ਹਰ ਬੰਦਾ ਨਹੀਂ ਮੰਨਦਾ ਕਰਦਾ ਉਹ। ਲੋਭ ਹੋਣਾ ਹੋਰ ਗੱਲ ਹੈ। ਜਿਹੜਾ ਜ਼ਿਆਦਾ ਕੰਮ ਕਰਦਾ, ਕਈ ਆਦਮੀ ਆਪਣੇ ਓਵਰ ਕੰਮ ਕਰਦੇ ਨੇ, ਓਵਰ ਟਾਈਮ ਲਾਉਂਦੇ ਨੇ, ਉਹਨੂੰ ਅਗਲਾ ਕਹਿੰਦਾ ਲੋਭੀ ਹੈ।
ਉਹ ਹਾਂਡੀ ਕੁੱਤਾ ਹਾਂਡੀ ਦਾ
ਘੱਟ ਖਰਚ ਕਰਦਾ ਉਹ ਵੀ, ਉਹਨੂੰ ਵੀ ਕਹਿੰਦਾ ਲੋਭੀ ਹੈ। ਉਹ ਗੱਲ ਹੋਰ ਹੈ,
ਹਾਂਡੀ ਦੇ ਮੂੰਹ ਦਾ ਮਾਰਦਾ, ਪਰ ਹਾਂਡੀ ਵੀ ਨਾਲ ਲੈ ਚੱਲਿਆ।
ਸਮਝੇ?
ਮੰਨ ਲਓ ਵੀ।
ਇਹ ਜਿਹੜਾ ਧਰੋਹ ਹੈ, ਜਦ ਧਰੋਹ ਆਦਮੀ ਕਰਦਾ ਹੈ ਨਾ, ਵਿਸ਼ਵਾਸਘਾਤ ਕਰਦਾ ਹੈ, ਉਹ ਫਿਰ ਲੋਭ ਦੀ ਹੱਦ ਹੁੰਦੀ ਹੈ।
ਹੂੰ ਹੂੰ।
ਫਿਰ ਲੋਭ ਦੀ ਹੱਦ 'ਚ ਕੰਮ ਕਰਦਾ, ਉਹਨੂੰ ਪਤਾ ਬਹੁਤ ਬੜੀ ਬਦਨਾਮੀ ਹੈ, ਬਹੁਤ ਔਖਾ ਹੈ। ਜਾਂ ਗੋਲਕ ਦੇ ਹੱਥ ਪਾਉਂਦਾ ਨਾ, ਜੇ ਪਤਾ ਲੱਗ ਜਾਏ, ਉਹਨੂੰ ਪਤਾ ਵੀ ਇਹਦੀ ਇੱਜ਼ਤ ਕਿੰਨੀ ਮਾੜੀ ਗੱਲ ਹੈ, ਕਿੰਨੀ ਬਦਨਾਮੀ ਹੋਊਗੀ, ਇਹ ਵੀ ਪਤਾ ਉਹਨੂੰ। ਉਹਦੇ ਤੇ ਬੋਝ ਬਹੁਤ ਪੈਂਦਾ, ਚਾਹੇ ਉਹ ਕਰਦਾ ਹੈ, ਉਹਨੂੰ ਪੁੱਛਿਆ ਜਾਣੀ ਹੈ। ਇਹ ਜਿਹਦੇ ਨਾਲ ਆਪ ਕਰਨਾ ਉਹ ਪਤਾ ਲੱਗ ਜਾਊਗਾ।
ਜਦ ਸੁਣਦਾ ਕਥਾ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹਦੀ ਘਟ ਘਟ ਕੇ ਅੰਤਰ ਕੀ ਜਾਣਦੇ, ਭਲੇ ਬੁਰੇ ਕੀ ਪੀੜ ਪਛਾਣ ਤੇ ਗੱਲਾਂ ਸੁਣ ਕੇ ਫੇਰ ਧਰੋ ਕਰਦਾ, ਬਹੁਤ ਔਖਾ ਹੈ। ਉੱਥੇ ਕਿਹੜਾ ਗਵਾਹ ਦੀ ਲੋੜ ਹੈ, ਨਾਲੇ ਪਤਾ ਹੈ ਗਵਾਹ ਦੀ ਲੋੜ ਨਹੀਂ, ਸਭ ਕੁਝ ਜਾਣਦਾ, ਬਹੁਤ ਔਖਾ ਹੈ ਇਹ। ਪਰ ਕਰਦਾ ਹੌਸਲਾ ਅਗਲੇ ਦਾ, ਕਰਦਾ
ਹਾਂ, ਉੱਥੇ ਗਵਾਹ ਦੀ ਵੀ ਲੋੜ ਨਹੀਂ।
ਅਗਲੇ ਦਾ ਹੌਸਲਾ ਹੈ। ਹੌਸਲੇ ਬਿਨਾਂ ਤਾਂ ਡਾਕਾ ਵੀ ਨਹੀਂ ਵੱਜਦਾ, ਮਾੜੇ ਆਦਮੀ ਨੇ ਡਾਕਾ ਮਾਰ ਲੈਣਾ। ਹਾਂਜੀ।